ਸਾਧ ਸੰਗਤ ਜੀਓ, ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਜਾਂਦੇ ਹਨ, ਆਨੰਦ ਤੇ ਪ੍ਰਸੰਨ ਖੁਸ਼ੀਆਂ ਦੇ ਕੇ ਨਿਹਾਲ ਕਰਕੇ ਆਉਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਜੇ ਕੋਈ ਫਕੀਰ, ਕੋਈ ਮੰਗਤਾ ਆਵੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਕਿ ਜਾ ਭਾਈ, ਫਲਾਨੇ ਦਰਖਤ ਦੇ ਥੱਲੇ ਚਲਿਆ ਜਾ, ਉੱਥੇ ਤੇਰੇ ਵਾਸਤੇ ਪਦਾਰਥ ਪਏ ਨੇ, ਕੁਝ ਰੱਖਿਆ ਹੈ, ਜਾ ਕੇ ਲੈ ਆ। ਤੇ ਜਾ ਕੇ ਵੇਖਣ, ਜੋ ਇੱਛਾ ਲੈ ਕੇ ਆਏ ਸਨ ਉਹੋ ਹੀ ਪਦਾਰਥ ਪਏ ਹੋਣ। ਇਸ ਤਰ੍ਹਾਂ ਜੋ ਵੀ ਆਵੇ ਉਹ ਖਾਲੀ ਨਾ ਜਾਵੇ। ਗੁਰੂ ਸਾਹਿਬ ਜੀ ਮਹਾਰਾਜ ਸੱਚ ਦਾ ਉਪਦੇਸ਼ ਦੇ ਕੇ ਉਹਨਾਂ ਨੂੰ ਵਿਦਾ ਕਰਨ ਤੇ ਜੋ ਵੀ ਆਵੇ ਉਹ ਸਿਫਤਾਂ ਕਰਨ ਕਿ ਇਹ ਪਰਮੇਸ਼ਰ ਦੀ ਦਰਗਾਹ ਦਾ ਮਾਲਕ ਹੈ। ਨਾਲੇ ਆਖਣ, ਭਾਈ ਨੌ ਨਿਧਾਂ ਸਿੱਧਾਂ ਇਸ ਦੇ ਅੱਗੇ ਪਿੱਛੇ ਲੱਗੀਆਂ ਫਿਰਦੀਆਂ ਨੇ, ਇਸ ਦੀ ਕਮਾਈ ਵੀ ਧੰਨ ਹੈ, ਇਹ ਆਪ ਵੀ ਧੰਨ ਹੈ, ਇਹ ਕੋਈ ਵੱਡਾ ਫਕੀਰ ਹੈ। ਤਾਂ ਜਿੱਦਾਂ ਦੀ ਖੂਬੀ ਗੁਰੂ ਸਾਹਿਬ ਜੀ ਮਹਾਰਾਜ ਦੇ ਵਿੱਚ ਕੋਈ ਵੇਖਣ, ਉੱਦਾਂ ਹੀ ਗੁਰੂ ਸਾਹਿਬ ਜੀ ਮਹਾਰਾਜ ਦੇ ਉਹ ਗੁਣ ਗਾਉਣ। ਜੋ ਵੀ ਗੁਣ ਗਾਉਣ ਉਹ ਪਰਮੇਸ਼ਰ ਦੀ ਦਰਗਾਹ ਵਿੱਚ ਕਬੂਲ ਪੈਣ। ਸੋ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਉਸ ਦੇਸ਼ ਦੇ ਵਿੱਚ ਪਹੁੰਚੇ ਨੇ ਜਿੱਥੇ ਕੋਈ ਪਰਮੇਸ਼ਰ ਨੂੰ ਜਾਣਦਾ ਹੀ ਨਹੀਂ ਸੀ, ਕੋਈ ਰੱਬ ਦਾ ਨਾਮ ਹੀ ਨਹੀਂ ਸੀ ਲੈਂਦਾ। ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੋਲਿਆਂ ਦੇ ਉੱਤੇ ਬਲਦਿਆਂ ਅੰਗਾਰਿਆਂ ਤੇ ਖੇਤੀ ਕਰਕੇ ਵਿਖਾਈ ਹੈ। ਆਓ ਇਹ ਸਾਖੀ ਸਰਵਣ ਕਰੀਏ। ਇਹ ਸਾਖੀ ਭਾਈ ਬਾਲਾ ਜੀ ਵਾਲੀ ਜੋ ਜਨਮ ਸਾਖੀ ਪੁਰਾਤਨ ਹੈ ਉਸ ਦੇ ਵਿੱਚ ਲਿਖੀ ਹੋਈ ਹੈ। ਸਾਧ ਸੰਗਤ ਜੀ, ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਮੁਨਾਫਕ ਦੇਸ਼ ਦੇ ਵਿੱਚ ਗਏ ਤਾਂ ਕੀ ਵੇਖਦੇ ਹਨ ਕਿ ਇੱਥੇ ਕੋਈ ਵੀ ਪਰਮੇਸ਼ਰ ਦਾ ਨਾਮ ਨਹੀਂ ਲੈਂਦਾ, ਕੋਈ ਜਾਣਦਾ ਹੀ ਨਹੀਂ ਕਿ ਰੱਬ ਕੋਈ ਚੀਜ਼ ਹੈ ਜਾਂ ਨਹੀਂ ਹੈ। ਸੋ ਜਿੱਥੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਗਏ, ਪਰਮੇਸ਼ਰ ਦਾ ਹੀ ਨਾਮ ਜਪਾਇਆ ਹੈ, ਸਿੱਧੇ ਰਸਤੇ ਪਾਇਆ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਇਸ ਦੇਸ਼ ਵਿੱਚ ਆ ਪਹੁੰਚੇ ਨੇ। ਤਾਂ ਸਾਧ ਸੰਗਤ ਜੀਓ, ਉਸ ਦੇਸ਼ ਦੇ ਲੋਕ ਆਪਣਾ ਗੁਜ਼ਾਰਾ ਖੇਤੀ ਕਰਕੇ ਕਰਦੇ ਸਨ ਤੇ ਖੇਤੀ ਦੀ ਸਿੰਚਾਈ ਉਹ ਬਰਸਾਤ ਦੇ ਨਾਲ ਹੀ ਕਰਦੇ ਸਨ। ਜਦੋਂ ਮੀਂਹ ਦੀ ਲੋੜ ਪੈਣੀ ਤਾਂ ਸਾਰੀ ਪਰਜਾ ਨੇ ਜਾ ਕੇ ਰਾਜੇ ਦੇ ਕੋਲ ਅਰਜ਼ ਕਰਨੀ ਕਿ ਮੀਂਹ ਦੀ ਲੋੜ ਹੈ। ਰਾਜੇ ਨੇ ਆਖਣਾ, ਜਾਓ ਬਰਸਾਤ ਹੋਵੇਗੀ, ਮੀਂਹ ਵਰਸੇਗਾ ਤਾਂ ਉਹਨਾਂ ਨੇ ਆ ਜਾਣਾ। ਫਿਰ ਮੀਂਹ ਆਉਣਾ, ਫਿਰ ਉਹਨਾਂ ਖੁਸ਼ ਹੋ ਜਾਣਾ ਤੇ ਖੇਤੀ ਬੀਜ ਦੇਣੀ। ਇਸ ਤਰ੍ਹਾਂ ਉਹਨਾਂ ਲੋਕਾਂ ਦਾ ਗੁਜ਼ਾਰਾ ਚੱਲ ਰਿਹਾ ਸੀ। ਹੁਣ ਸਰਬ ਘਟਾਂ ਦੇ ਜਾਣਨ ਵਾਲੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਸ ਦੇਸ਼ ਦੇ ਵਿੱਚ ਜਾ ਪਹੁੰਚੇ ਨੇ ਕਿ ਇਹਨਾਂ ਲੋਕਾਂ ਨੂੰ ਪਰਮੇਸ਼ਰ ਦੇ ਨਾਲ ਜੋੜਨਾ ਚਾਹੀਦਾ ਹੈ। ਸੋ ਇੱਕ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੇ ਜਾ ਡੇਰਾ ਲਾਇਆ ਹੈ। ਇਸ ਤਰ੍ਹਾਂ ਹੋਰ ਵੀ ਕੁਝ ਫਕੀਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਨਾਲ ਰਹਿਣ ਲੱਗ ਪਏ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਉਜਾੜ ਦੇ ਵਿੱਚ ਬੈਠੇ ਰਹਿਣ, ਗੁਰੂ ਨਾਨਕ ਪਾਤਸ਼ਾਹ ਜੀ ਪਰਮੇਸ਼ਰ ਦਾ ਜਸ ਗਾਉਣ, ਕੀਰਤਨ ਹੋਵੇ। ਸੋ ਐਸਾ ਹੋਇਆ ਕਿ ਖੇਤੀ ਬੀਜਣ ਦਾ ਸਮਾਂ ਆ ਚੁੱਕਾ ਹੈ, ਖੇਤੀ ਬੀਜਣ ਦਾ ਸਮਾਂ ਆ ਚੁੱਕਾ ਹੈ, ਪਰ ਖੇਤ ਸੁੱਕੇ ਪਏ ਨੇ, ਇੱਥੋਂ ਤੱਕ ਕਿ ਹਲ ਵੀ ਨਹੀਂ ਵਗ ਸਕਦਾ। ਬਰਸਾਤ ਦੀ ਲੋੜ ਹੈ, ਪਰ ਮੀਂਹ ਵਰਸ ਨਹੀਂ ਰਿਹਾ। ਹੁਣ ਸਾਰੇ ਲੋਕ ਅੱਗੇ ਦੀ ਤਰ੍ਹਾਂ ਰਾਜੇ ਦੇ ਕੋਲ ਗਏ, ਆਖਣ ਲੱਗੇ, ਹੇ ਰਾਜਾ ਜੀ, ਸਾਨੂੰ ਮੀਂਹ ਦੀ ਲੋੜ ਹੈ, ਖੇਤੀ ਕਰਨੀ ਹੈ, ਮੀਂਹ ਵਰਸਾਓ। ਤਾਂ ਰਾਜੇ ਨੇ ਆਖਿਆ ਕਿ ਜਾਓ, ਮੀਂਹ ਵਰਸੇਗਾ। ਜਦ ਉਹ ਲੋਕ ਆ ਗਏ, ਇੱਕ ਦਿਨ ਬੀਤਿਆ, ਦੋ ਬੀਤੇ, ਕਰਦਿਆਂ ਕਰਦਿਆਂ 5-7 ਦਿਨ ਗੁਜ਼ਰ ਗਏ ਨੇ, ਪਰ ਮੀਂਹ ਨਾ ਵਰਿਆ। ਫਿਰ ਸਾਰੀ ਪਰਜਾ ਰਾਜੇ ਦੇ ਕੋਲ ਗਈ, ਆਖਣ ਲੱਗੀ, ਹੇ ਰਾਜਨ, ਮੀਂਹ ਦੀ ਲੋੜ ਹੈ, ਖੇਤੀ ਬੀਜਣੀ ਹੈ, ਲੇਟ ਹੋ ਰਹੀ ਹੈ, ਮੀਂਹ ਵਰਸਾਓ। ਤੇ ਰਾਜੇ ਨੇ ਫਿਰ ਆਖਿਆ ਕਿ ਜਾਓ, ਮੀਂਹ ਵਰਸੇਗਾ। ਪਰ 12 ਦਿਨ ਗੁਜ਼ਰ ਗਏ, ਮੀਂਹ ਨਾ ਪਿਆ। ਤਾਂ ਫਿਰ ਰਾਜੇ ਦੇ ਕੋਲ ਗਏ, ਰਾਜਾ ਜੀ, ਮੀਂਹ ਤੇ ਪਿਆ ਹੀ ਨਹੀਂ। ਤੇ ਰਾਜੇ ਨੇ ਆਖਿਆ ਕਿ ਮੈਂ ਕਰਾਂ ਕੀ, ਪਰਜਾ ਬੜੀ ਬੇਚੈਨ ਹੋਈ ਹੈ, ਪਰ ਅੱਗੇ ਮੀਂਹ ਆ ਜਾਂਦਾ ਸੀ, ਹੁਣ ਆ ਨਹੀਂ ਰਿਹਾ। ਹੁਣ ਨਾ ਤੇ ਕੋਈ ਹਲ ਵਾਹਵੇ, ਨਾ ਕੋਈ ਬੀਜ ਬੀਜੇ। ਸਾਰੇ ਹੀ ਲੋਕ ਬੜੇ ਹੀ ਉਦਾਸ ਹੋ ਕੇ ਆਪੋ ਆਪਣੇ ਘਰਾਂ ਦੇ ਵਿੱਚ ਬੈਠੇ ਨੇ। ਇਸ ਤਰ੍ਹਾਂ ਇੱਕ ਜ਼ਿਮੀਂਦਾਰ ਜਿਸ ਦੇ ਖੇਤ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬੈਠੇ ਨੇ, ਉਹ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਆਇਆ ਕਰਦਾ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਸੁਣਦਾ ਸੀ। ਇਸੇ ਤਰ੍ਹਾਂ ਜਦੋਂ ਅੱਜ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦਿਲਾਂ ਦੀਆਂ ਜਾਣਨਹਾਰ ਆਖਣ ਲੱਗੇ ਕਿ ਭਾਈ, ਉਦਾਸ ਕਿਉਂ ਹੈ? ਤਾਂ ਉਹ ਦੱਸਣ ਲੱਗਾ ਕਿ ਹੇ ਫਕੀਰ ਜੀ, ਸਾਰੀ ਹੀ ਨਗਰੀ ਜੋ ਹੈ ਇਹ ਸਾਡੀ ਉੱਜੜ ਜਾਵੇਗੀ। ਗੁਰੂ ਸਾਹਿਬ ਜੀ ਆਖਣ ਲੱਗੇ, ਕੀ ਹੋਇਆ? ਆਖਣ ਲੱਗਾ ਕਿ ਖੇਤੀ ਬੀਜਣ ਦਾ ਸਮਾਂ ਲੰਘਦਾ ਜਾ ਰਿਹਾ, ਮੀਂਹ ਨਹੀਂ ਵਰਸ ਰਿਹਾ, ਜੇ ਸਮੇਂ ਸਿਰ ਨਾ ਬੀਜੀ ਗਈ ਫਿਰ ਅਨਾਜ ਕਿੱਥੋਂ ਖਾਵਾਂਗੇ? ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਅੱਗੇ ਮੀਂਹ ਕਿਸ ਤਰ੍ਹਾਂ ਵਰਸਦਾ ਸੀ? ਤਾਂ ਉਹ ਆਖਣ ਲੱਗਾ, ਅੱਗੇ ਰਾਜਾ ਇਸ ਨਗਰੀ ਦਾ ਮੀਂਹ ਵਰਸਾਉਂਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਮੈਨੂੰ ਦੱਸ ਕਿ ਇਸ ਨਗਰੀ ਦੇ ਵਿੱਚ ਤੇ ਰਾਜਾ ਮੀਂਹ ਵਰਸਾਉਂਦਾ ਸੀ, ਪਰ ਹੋਰ ਜੋ ਬਾਕੀ ਜਗ੍ਹਾ 'ਤੇ ਮੀਂਹ ਵਰਸਦਾ ਹੈ ਉੱਥੇ ਕੌਣ ਵਰਸਾਉਂਦਾ ਸੀ? ਤਾਂ ਉਹ ਆਖਣ ਲੱਗਾ ਕਿ ਸਾਰੀਆਂ ਥਾਵਾਂ 'ਤੇ ਸਾਡਾ ਰਾਜਾ ਹੀ ਮੀਂਹ ਵਰਾਉਂਦਾ ਸੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਗੁਰੂ ਦਿਆ ਸਿੱਖਾ, ਪਰਮੇਸ਼ਰ ਦਾ ਨਾਮ ਜਪੋ, ਪਰਮੇਸ਼ਰ ਦੇ ਅੱਗੇ ਬੇਨਤੀਆਂ ਕਰੋ, ਤਾਂ ਉਹ ਪਰਮੇਸ਼ਰ ਕਿਰਪਾ ਕਰੇਗਾ, ਤੁਹਾਡੀ ਖੇਤੀ ਵੀ ਉੱਗੇਗੀ, ਮੀਂਹ ਵੀ ਪਵੇਗਾ। ਤਾਂ ਉਹ ਆਖਣ ਲੱਗਾ ਕਿ ਅਸੀਂ ਤੇ ਪਰਮੇਸ਼ਰ ਨੂੰ ਜਾਣਦੇ ਹੀ ਨਹੀਂ ਕਿ ਪਰਮੇਸ਼ਰ ਹੈ ਕੀ ਚੀਜ਼। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਭਾਈ, ਪਰਮੇਸ਼ਰ ਦੀ ਤੇ ਸਾਰੀ ਸ੍ਰਿਸ਼ਟੀ ਹੈ, ਉਹ ਕੋਈ ਐਸੀ ਜਗ੍ਹਾ ਨਹੀਂ ਜਿੱਥੇ ਨਾ ਹੋਵੇ, ਸਾਰੀਆਂ ਹੀ ਥਾਵਾਂ 'ਤੇ ਉਹ ਰਹਿੰਦਾ, ਘਟ ਘਟ ਦਾ ਉਹ ਜਾਣੀ ਜਾਣ ਹੈ। ਸਾਰੀਆਂ ਹੀ ਪੁਰੀਆਂ ਲੋਆਂ ਵਿੱਚ ਜਿੱਥੇ ਵੀ ਉਸ ਕਰਤਾਰ ਨੂੰ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੂੰ ਯਾਦ ਕਰੀਏ, ਅਰਾਧੀਏ, ਉੱਥੇ ਹੀ ਉਹ ਹਾਜ਼ਰਾ ਹਜ਼ੂਰ ਹੈ, ਉਹ ਜੀਵਾਂ ਦੀਆਂ ਬੇਨਤੀਆਂ ਨੂੰ ਸੁਣਦਾ ਹੈ। ਤਾਂ ਉਹ ਆਖਣ ਲੱਗਾ ਕਿ ਸਤਿਗੁਰੂ ਜੀ, ਅਸੀਂ ਤੇ ਤੁਹਾਡੇ ਹੀ ਮੁਖ ਤੋਂ ਸੁਣਿਆ। ਤਾਂ ਆਖਣ ਲੱਗਾ ਕਿ ਸਾਨੂੰ ਤੇ ਪਤਾ ਨਹੀਂ ਕਿਸ ਦੀ ਤੁਸੀਂ ਗੱਲ ਕਰ ਰਹੇ ਹੋ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਫਿਰ ਹੁਣ ਮੇਰੀ ਗੱਲ ਮੰਨੋ, ਤੁਸੀਂ ਪਰਮੇਸ਼ਰ ਨੂੰ ਸਿਮਰੋ, ਪਰਮੇਸ਼ਰ ਦੇ ਕੋਲੋਂ ਮੀਂਹ ਮੰਗੋ ਤੇ ਮੀਂਹ ਪਵੇਗਾ। ਜ਼ਿਮੀਂਦਾਰ ਨੇ ਆਖਿਆ ਕਿ ਰਾਜੇ ਨੂੰ ਤੇ ਆਪਾਂ ਵੇਖਦੇ ਹਾਂ, ਉਸਨੇ ਅੱਗੇ ਮੀਂਹ ਵਰਾਇਆ ਤਾਂ ਉਹਦੇ ਕੋਲੋਂ ਮੰਗਦੇ ਹਾਂ। ਹੁਣ ਜੇ ਆਪਾਂ ਉਸ ਪਰਮੇਸ਼ਰ ਨੂੰ ਵੇਖੀਏ ਫਿਰ ਸਾਨੂੰ ਭਰੋਸਾ ਆਵੇ, ਉੱਦਾਂ ਕਿੱਦਾਂ ਆਪਾਂ ਮੰਨੀਏ ਕਿ ਕੋਈ ਪਰਮੇਸ਼ਰ, ਕੋਈ ਰੱਬ ਵੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਉਹ ਪਰਮੇਸ਼ਰ ਕੁਦਰਤ ਤੋਂ ਜਾਣੀਦਾ ਹੈ, ਉਹ ਪਰਮੇਸ਼ਰ ਦੀ ਕੁਦਰਤ ਬੜੀ ਬੇਅੰਤ ਹੈ, ਉਹਦੇ ਦੇਣ ਦੇ ਤਰੀਕੇ ਬੜੇ ਬੇਅੰਤ ਨੇ। ਉਹ ਆਖਣ ਲੱਗਾ, ਮਹਾਰਾਜ, ਕੁਦਰਤ ਕੀ ਚੀਜ਼ ਆ ਪਰਮੇਸ਼ਰ ਦੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਹੁਣ ਤੈਨੂੰ ਕੁਦਰਤ ਵਿਖਾਲ ਹੀ ਦਿੰਨੇ ਆ, ਇਸ ਤਰ੍ਹਾਂ ਕੰਮ ਕਰ, ਤੂੰ ਆਪਣਾ ਖੇਤ ਵਾਹ, ਇਹਦੇ ਵਿੱਚ ਬੀਜ ਬੀਜ, ਜੇ ਤੇ ਇਸ ਸੁੱਕੇ ਖੇਤ ਦੇ ਵਿੱਚ ਬੀਜ ਉੱਗ ਪਿਆ ਤਾਂ ਫੇਰ ਭਾਈ ਤੂੰ ਇਹ ਗੱਲ ਜਾਣ ਲਈਂ ਕਿ ਕੋਈ ਪਰਮੇਸ਼ਰ ਹੈ, ਕੋਈ ਰੱਬ ਹੈ। ਤਾਂ ਉਹ ਜ਼ਿਮੀਂਦਾਰ ਆਖਣ ਲੱਗਾ ਕਿ ਬਿਨਾਂ ਜ਼ਮੀਨ ਗਿੱਲੀ ਕੀਤਿਆਂ ਹਲ ਹੀ ਨਹੀਂ ਵਗਣਾ, ਬੀਜ ਬੀਜਣਾ ਤੇ ਬੜੀ ਦੂਰ ਦੀ ਗੱਲ ਹੈ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਲਿਆ ਤੂੰ ਇੱਦਾਂ ਕੰਮ ਕਰ, ਤੂੰ ਆਪਣਾ ਹਲ ਲੈ ਕੇ ਆ, ਤੇਰਾ ਹਲ ਵਗੇਗਾ, ਇਹ ਸਾਡਾ ਤੇਰੇ ਨਾਲ ਬਚਨ ਰਿਹਾ। ਤਾਂ ਉਹ ਜ਼ਿਮੀਂਦਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ 'ਤੇ ਮੱਥਾ ਟੇਕ ਕੇ ਆਪਣੇ ਘਰ ਨੂੰ ਚਲਾ ਗਿਆ। ਜਾਂ ਘਰ ਆਇਆ, ਉਸ ਨੇ ਸਾਰੀ ਹੀ ਨਗਰੀ ਦੇ ਵਿੱਚ ਇਹ ਗੱਲ ਫੈਲਾ ਦਿੱਤੀ ਕਿ ਭਾਈ ਇੱਕ ਬਾਹਰ ਫਕੀਰ ਬੈਠਾ, ਉਹ ਆਖਦਾ ਹੈ ਮੈਂ ਪਰਮੇਸ਼ਰ ਦਾ ਪਿਆਰਾ ਹਾਂ। ਤਾਂ ਉਹ ਆਖਦਾ ਹੈ ਕਿ ਜੋ ਵੀ ਸਾਨੂੰ ਰਿਜ਼ਕ ਦਿੰਦਾ ਹੈ ਉਹ ਦੇਣ ਵਾਲਾ ਪਰਮੇਸ਼ਰ ਹੈ, ਮੀਂਹ ਵੀ ਪਰਮੇਸ਼ਰ ਹੀ ਪਾਉਂਦਾ ਹੈ। ਪਰਮੇਸ਼ਰ ਦਾ ਨਾਮ ਲੈ ਕੇ ਹਲ ਵਾਹੋ, ਬੀਜ ਬੀਜੋ, ਖੇਤੀ ਉੱਗੇਗੀ। ਜਦ ਇਹ ਗੱਲ ਉਹਨੇ ਨਗਰੀ ਦੇ ਵਿੱਚ ਆਖੀ ਤੇ ਲੋਕ ਉਹਨੂੰ ਮਖੌਲ ਕਰਨ, ਅੱਗੋਂ ਹੱਸਣ, ਆਖਣ ਲੱਗੇ ਤੂੰ ਸ਼ਦਾਈ ਹੋ ਗਿਆ, ਕਦੇ ਮੀਂਹ ਤੋਂ ਬਗੈਰ ਖੇਤੀ ਉੱਗਦੀ ਵੇਖੀ ਅੱਗੇ? ਤਾਂ ਇੱਦਾਂ ਦੀਆਂ ਲੋਕਾਂ ਦੇ ਕੋਲੋਂ ਗੱਲਾਂ ਸੁਣ ਕੇ ਉਹ ਫੇਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਕੋਲ ਆ ਗਿਆ। ਆਖਣ ਲੱਗਾ, ਸਤਿਗੁਰੂ ਜੀ, ਮੈਨੂੰ ਤੇ ਸਾਰੀ ਨਗਰੀ ਦੇ ਲੋਕ ਕਮਲਾ ਆਖਦੇ, ਕਮਲਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਜਾ ਭਾਈ, ਤੂੰ ਇੱਦਾਂ ਕੰਮ ਕਰ, ਤੂੰ ਆਪਣੇ ਘਰੋਂ ਹਲ ਲੈ ਕੇ ਆ, ਤੇਰੀ ਖੇਤੀ ਦੇ ਅਸੀਂ ਜਾਮਣ ਰਹੇ, ਤੇਰੀ ਖੇਤੀ ਜ਼ਰੂਰ ਉੱਗੇਗੀ। ਤਾਂ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਚਨ ਮੰਨ ਕੇ ਹੁਣ ਆਪਣੇ ਘਰੋਂ ਹਲ ਲੈ ਕੇ ਆ ਗਿਆ। ਜਾਂ ਉਹ ਹਲ ਲੈ ਕੇ ਆਇਆ, ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ ਕਿ ਇੱਕ ਆਦਮੀ ਹਲ ਵਾਹਵੇ ਤੇ ਦੂਸਰਾ ਨਾਲ ਦੇ ਨਾਲ ਬੀਜ ਪਾਈ ਜਾਵੇ, ਸਾਰੀ ਖੇਤੀ ਉੱਗੇਗੀ। ਇਸ ਤਰ੍ਹਾਂ ਉਸ ਨੇ ਸਾਰੀ ਹੀ ਖੇਤੀ ਆਪਣੀ ਬੀਜ ਦਿੱਤੀ। ਹੁਣ ਉਸ ਦੇ ਵੱਲ ਵੇਖ ਕੇ ਹੋਰ ਵੀ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੈਰੀਂ ਆ ਪਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਤਾਂ ਗੁਰੂ ਸਾਹਿਬ ਜੀ ਨੇ ਆਖਿਆ, ਤੁਸੀਂ ਵੀ ਬੀਜੋ ਇਸੇ ਤਰ੍ਹਾਂ, ਤੁਹਾਡੀ ਵੀ ਉੱਗੇਗੀ। ਇਸ ਤਰ੍ਹਾਂ ਸਾਰੀ ਹੀ ਨਗਰੀ ਨੇ ਖੇਤੀ ਸੁੱਕੀਆਂ ਹੀ ਖੇਤਾਂ ਦੇ ਵਿੱਚ ਬੀਜ ਦਿੱਤੀ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਭਾਈ ਹੁਣ ਪਰਮੇਸ਼ਰ ਦੀ ਬੰਦਗੀ ਕਰਿਆ ਕਰੋ, ਉਹਦੇ ਕੋਲੋਂ ਮੰਗਿਆ ਕਰੋ, ਸੱਚ ਬੋਲਿਆ ਕਰੋ, ਫਿਰ ਪਰਮੇਸ਼ਰ ਤੁਹਾਡੇ 'ਤੇ ਸਦਾ ਹੀ ਕਿਰਪਾ ਰੱਖੇਗਾ। ਹੁਣ ਖੇਤੀ ਬੀਜ ਚੁੱਕੇ ਨੇ। ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਬਚਨਾਂ ਨੂੰ ਮੰਨਦੇ ਉਹ ਲੱਗੇ ਗੁਰੂ ਗੁਰੂ ਜਪਣ। ਤਾਂ ਸਾਧ ਸੰਗਤ ਜੀਓ, ਆਪਣੇ ਸਮੇਂ ਸਿਰ ਸੁੱਕਿਆਂ ਖੇਤਾਂ ਦੇ ਵਿੱਚ ਉਹ ਖੇਤੀ ਉੱਗ ਗਈ ਹੈ। ਜਦੋਂ ਰਾਜੇ ਨੇ ਸੁਣਿਆ ਕਿ ਸਾਰੀ ਹੀ ਨਗਰੀ ਦੀ ਬੀਜੀ ਖੇਤੀ ਬਿਨਾਂ ਵਰਖਾ ਤੋਂ ਸੁੱਕਿਆਂ ਖੇਤਾਂ ਵਿੱਚ ਉੱਗ ਗਈ ਹੈ, ਤੇ ਰਾਜਾ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ 'ਤੇ ਆ ਪਿਆ। ਤਾਂ ਗੁਰੂ ਸਾਹਿਬ ਜੀ ਮਹਾਰਾਜ ਆਖਦੇ ਨੇ ਕਿ ਪਰਮੇਸ਼ਰ ਦਾ ਨਾਮ ਜਪਿਆ ਕਰੋ, ਪਰਮੇਸ਼ਰ ਤੋਂ ਬਿਨਾਂ ਹੋਰ ਕੋਈ ਦੇਣ ਵਾਲਾ ਨਹੀਂ ਹੈ। ਪਰਮੇਸ਼ਰ ਦੇ ਪਾਸੋਂ ਮੰਗੋ, ਉਹ ਸਾਰਿਆਂ ਹੀ ਥਾਵਾਂ 'ਤੇ ਦਾਤਾਂ ਦੇ ਰਿਹਾ ਹੈ, ਉਹ ਹੀ ਇਸ ਖੇਤੀ ਨੂੰ ਉਗਾਉਣ ਵਾਲਾ ਹੈ। ਤਾਂ ਸਾਧ ਸੰਗਤ ਜੀਓ, ਸਮਾਂ ਬਤੀਤ ਹੋਇਆ, ਆਪਣੇ ਸਮੇਂ ਅਨੁਸਾਰ ਖੇਤੀ ਪੱਕ ਕੇ ਤਿਆਰ ਹੋ ਚੁੱਕੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਖੇਤੀ ਨੂੰ ਵੇਖ ਕੇ ਸਾਰੇ ਹੈਰਾਨ ਹੋ ਗਏ ਕਿ ਬਿਨਾਂ ਪਾਣੀ ਤੋਂ ਖੇਤੀ ਇੰਝ ਪੱਕ ਕੇ ਤਿਆਰ ਹੋਈ ਹੈ, ਜਿਸ ਤਰ੍ਹਾਂ ਪਹਿਲਾਂ ਹੁੰਦੀ ਸੀ ਉਸ ਦੇ ਨਾਲੋਂ ਵੀ ਖੇਤੀ ਜੋ ਹੈ ਉਹ ਜ਼ਿਆਦਾ ਹਰੀ ਭਰੀ ਦਿਖ ਰਹੀ ਹੈ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਭਾਈ, ਤੁਹਾਡੀ ਖੇਤੀ ਪੱਕ ਕੇ ਤਿਆਰ ਹੋ ਚੁੱਕੀ ਹੈ, ਇਸ ਨੂੰ ਵੱਢੋ। ਉਹਨਾਂ ਨੇ ਖੇਤੀ ਨੂੰ ਵੱਢਿਆ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ ਕਿ ਭਾਈ, ਇੱਕ ਬੂਟਾ ਪੁੱਟ ਕੇ ਵੇਖੋ, ਥੱਲੇ ਕੀ ਹੈ? ਤਾਂ ਉਸ ਵੇਲੇ ਜਦੋਂ ਇੱਕ ਬੂਟਾ ਪੁੱਟਿਆ ਤਾਂ ਵੇਖਦੇ ਹਨ ਕਿ ਜ਼ਮੀਨ ਦੇ ਥੱਲਿਓਂ ਅੰਗਿਆਰ ਨਿਕਲੇ ਨੇ, ਭਖਦੇ ਅੰਗਿਆਰ, ਜਿਨ੍ਹਾਂ ਉੱਤੇ ਪੈਰ ਵੀ ਨਹੀਂ ਸੀ ਰੱਖਿਆ ਜਾ ਸਕਦਾ। ਸਾਰੇ ਲੋਕ ਹੈਰਾਨ ਹੋਏ, ਰਾਜਾ ਵੀ, ਪਰਜਾ ਵੀ, ਸਾਰੀ ਹੀ ਨਗਰੀ ਦੇ ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਿੱਖ ਹੋਏ। ਗੁਰੂ ਨਾਨਕ ਪਾਤਸ਼ਾਹ ਜੀ ਆਖਣ ਲੱਗੇ, ਇਹ ਹੈ ਪਰਮੇਸ਼ਰ ਦੀ ਕੁਦਰਤ, ਜੇ ਉਸ ਨੇ ਦੇਣਾ ਹੋਵੇ, ਉਹ ਅੰਗਿਆਰ ਤੇ ਵੀ ਖੇਤੀ ਬਣਾ ਸਕਦਾ ਹੈ, ਪਕਾ ਸਕਦਾ ਹੈ, ਉਹ ਦੇ ਸਕਦਾ ਹੈ ਤੇ ਦੇ ਰਿਹਾ ਹੈ। ਇਸ ਤਰ੍ਹਾਂ ਸਾਧ ਸੰਗਤ ਜੀਓ, ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਦੇਸ਼ ਦਾ ਨਾਮ ਸਵਾਲਿਓ ਦੇਸ਼ ਰੱਖਿਆ ਤੇ ਸਾਰਿਆਂ ਨੂੰ ਨਾਮ, ਦਾਨ, ਇਸ਼ਨਾਨ ਇਹ ਦ੍ਰਿੜਾਇਆ ਕਿ ਨਾਮ ਜਪੋ, ਦਾਨ ਕਰੋ, ਸਮੇਂ ਸਿਰ ਇਸ਼ਨਾਨ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੇ ਉਪਦੇਸ਼ ਹਨ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਸੋ ਗੁਰੂ ਸਾਹਿਬ ਜੀ ਨੇ ਆਖਿਆ ਕਿ ਜੋ ਵੀ ਸਿੱਖ ਆਵੇ ਉਸ ਦੀ ਟਹਿਲ ਕਰਨੀ, ਭਾਵ ਸੇਵਾ ਕਰਨੀ, ਕਿਰਤ ਧਰਮ ਦੀ ਕਰਨੀ ਹੈ। ਇਸ ਤਰ੍ਹਾਂ ਗੁਰੂ ਸਾਹਿਬ ਜੀ ਮਹਾਰਾਜ ਉੱਥੋਂ ਅੱਗੇ ਚਾਲੇ ਮਾਰਦੇ ਨੇ। ਇਹ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੀ ਕੋਲਿਆਂ ਤੇ ਖੇਤੀ ਕਰਨ ਵਾਲੀ ਸਾਖੀ। ਸੋ ਜੇ ਵੀਡੀਓ ਚੰਗੀ ਲੱਗੀ, ਜ਼ਰੂਰ ਹੀ ਲਾਈਕ ਤੇ ਸ਼ੇਅਰ ਕਰਿਆ ਕਰੋ। ਇਸ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।